ਨਾਭਾ ਦੇ ਪਿੰਡ ਦੁਲੱਦੀ ਤੋਂ ਵੱਡਾ ਦਿਲ ਦਹਿਲਾਂਦਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਕਲਯੁਗੀ ਪੁੱਤਰ ਨੇ ਆਪਣੇ ਹੀ ਪਿਓ ਦਾ ਕਤਲ ਕਰ ਦਿੱਤਾ। ਸੱਤਰ ਸਾਲਾ ਬਜ਼ੁਰਗ ਨੂੰ ਸੁਣੋ ਕਿਉਂ ਪੁੱਤਰ ਨੇ ਹੀ ਮੌਤ ਦੇ ਘਾਟ ਉਤਾਰਿਆ। ਬਜ਼ੁਰਗ ਮਾਤਾ ਨੇ ਇਸ ਸਭ ਦੀ ਦੱਸੀ ਅਸਲ ਸੱਚਾਈ। ਉੱਥੇ ਹੀ ਮੌਕੇ ਤੇ ਪੁੱਜੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ।
ਕੀ ਨਾਮ ਆਪਣਾ?
ਕੀ ਨਾਮ?
ਕੁਲਵੰਤ ਕੌਰ ਜੀ।
ਕੀ ਗੱਲ ਹੋਈ ਹੈ ਤੁਹਾਡੇ ਘਰ ਦੇ ਨਾਲ?
ਬਸ ਜੀ, ਝਗੜਾ ਕਰਦਾ ਸੀਗਾ, ਬੋਲੀ ਜਾਂਦਾ ਸੀ ਪਹਿਲਾਂ।
ਅੱਛਾ ਜੀ। ਠੀਕ ਹੈ ਜੀ।
ਗਾਲਾਂ ਕੱਢੀ ਆਉਂਦਾ ਸੀ। ਅਸੀਂ ਆਖਿਆ ਗਾਲਾਂ ਨਾ ਕੱਢ। ਆਂਦਾ ਮੈਂ ਕੁੜੀ ਦੇ ਹੱਥੀਂ ਪੈਣਾ।
ਅੱਛਾ ਜੀ।
ਆ ਬੱਚੀ ਦੇ, ਇਹਨੂੰ ਮੈਂ ਫੜਾਂਗਾ।
ਅੱਛਾ।
ਇਹਨੂੰ ਆਹ ਕੰਮ ਮੈਂ ਕਰਾਂਗਾ, ਇਹਨੂੰ ਮੈਂ ਚੋਦਾਂ।
ਅੱਛਾ। ਅੱਛਾ।
ਉਹ ਆਖਣ ਲੱਗਾ ਇਹ ਨਾ ਕੰਮ ਕਰ ਕੁਲਦੀਪ।
ਅੱਛਾ ਜੀ।
ਫੇਰ ਆਂਦਾ ਮੈਂ ਇਹਦੇ ਹੱਥੀਂ ਵੀ ਪਾਊਂਗਾ, ਤੇਰੀ ਜਨਾਨੀ ਨੂੰ ਚੋ।
ਅੱਛਾ।
ਆਂਦਾ ਇਹ ਕੰਮ ਨਾ ਕਰ, ਤੇਰੀ ਮਾਂ ਏ, ਤੈਨੂੰ ਜਨਮ ਦਿੱਤਾ ਹੈ, ਤੂੰ ਇਹ ਕੰਮ ਨਾ ਕਰ।
ਅੱਛਾ ਜੀ।
ਐਸੇ ਗੱਲੋਂ ਮੈਂ ਰੋਟੀ ਪਕਾ ਕੇ ਮੈਂ ਗੁੱਡੀਆਂ ਨੂੰ ਲੈਣ ਚਲੇ ਗਈ ਹਾਂ। ਬਸ ਪਿੱਛੋਂ ਹੀ ਕੰਮ ਫੜ ਲਿਆ ਇਹਨਾਂ ਨੇ।
ਠੀਕ।
ਨਾਮ ਹੈ ਸਰ ਤੁਹਾਡਾ?
ਮੇਰਾ ਨਾਂ ਕੁਲਦੀਪ ਸਿੰਘ।
ਕੁਲਦੀਪ ਸਿੰਘ। ਕਿਹੜਾ ਪਿੰਡ ਹੈ ਕੁਲਦੀਪ ਜੀ?
ਆਪਣਾ ਦੁਲੱਦੀ ਪਿੰਡ ਆ ਜੀ।
ਦੁਲੱਦੀ ਪਿੰਡ। ਕੀ ਹੋਇਆ ਜਿਹੜਾ ਤੁਸੀਂ ਹਸਪੀਟਲ ਐਮਰਜੈਂਸੀ ਦੇ ਵਿੱਚ ਇੰਨੀਆਂ ਸੱਟਾਂ ਲੱਗੀਆਂ ਤੁਹਾਨੂੰ?
ਸੱਟ ਲੱਗਿਆ, ਮੇਰੇ ਉੱਤੇ ਹਮਲਾ ਕੀਤਾ ਜੀ ਇਹਨਾਂ ਨੇ।
ਕਿਹਨਾਂ ਨੇ?
ਇਹ ਜਿਹੜਾ ਬੰਦਾ ਮਰ, ਜਿਹੜਾ ਸੁਰਗਵਾਸ ਹੋ ਚੁੱਕਿਆ, ਇਹਨਾਂ ਨੇ ਤੇ ਇੱਕ ਗੁੱਡੂ ਵਪਾਰੀ ਉੱਥੋਂ ਦਾ, ਅਮਰਗੜ੍ਹ ਦਾ।
ਜੀ।
ਹਾਂ।
ਅੱਛਾ, ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ?
ਹਾਂ।
ਕੌਣ ਕੌਣ ਨੇ ਉਹ?
ਇੱਕ ਗੁੱਡੂ, ਇੱਕ ਇਹ ਸੀ।
ਕੀ ਨਾਮ ਸੀ ਇਹਨਾਂ ਦਾ?
ਸਾਹਿਬ ਸਿੰਘ।
ਹਾਂਜੀ?
ਸਾਹਿਬ ਸਿੰਘ।
ਸਾਹਿਬ ਸਿੰਘ।
ਹਾਂ।
ਉਹਨਾਂ ਨੇ ਹਮਲਾ ਕੀਤਾ ਤੁਹਾਡੇ ਤੇ?
ਮੇਰੇ ਤੇ ਹਮਲਾ ਕੀਤਾ ਸੁੱਤੇ ਪਏ ਤੇ।
ਜੀ।
ਮੈंने ਆਂਢੀ ਗੁਆਂਢੀ ਨੂੰ ਦੱਸਿਆ ਸਾਹਮਣੇ ਜਿਹੜਾ ਮੁੰਡਾ ਮੈਂਬਰ ਆ, ਮੈਂ ਕਿਹਾ ਆਂਟੀ ਵੇਖੋ ਮੇਰਾ ਸਿਰ ਪਾੜਤਾ ਇਹਨਾਂ ਨੇ ਰਲ ਕੇ।
ਜੀ। ਹੂੰ। ਹਾਂਜੀ। ਜੀ। ਹੂੰ।
ਉਹ ਬੰਦਾ ਜਦੇ ਹੀ ਭੱਜ ਲਿਆ।
ਹੂੰ ਹੂੰ ਕੀ ਕਹਿਣਾ ਚਾਹੋਗੇ ਅੱਗੇ? ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਦੇ ਅੰਦਰ ਖੂਨ ਵਹਿ ਰਿਹਾ ਹੈ। ਦੇਖੋ, ਘਰ ਤੇ ਮੇਰਾ ਖਤਮ ਹੋ ਹੀ ਗਿਆ।
ਜੀ।
ਦੁਨੀਆਦਾਰੀ ਮੇਰੀ ਸਭ ਕੁਝ ਖਤਮ ਹੋ ਗਿਆ।
ਠੀਕ ਹੈ।
ਆਪਣੀ ਬੇਟੀ ਨੂੰ ਮਿਲਣਾ ਚਾਹੁੰਦਾ।
ਜਿਹੜੇ ਹਮਲਾ ਕਰਨ ਆਏ ਸੀ ਉਹ ਕੌਣ ਸੀ?
ਉੱਥੋਂ ਦੇ ਅਮਰਗੜ੍ਹ ਦੇ ਨੇ।
ਅਮਰਗੜ੍ਹ। ਦੋਨੋਂ ਬੰਦੇ ਅਮਰਗੜ੍ਹ ਦੇ ਸੀਗੇ?
ਇੱਕ ਬੰਦਾ ਸੀ।
ਇੱਕ ਅਮਰ ਤੇ ਦੂਸਰਾ?
ਹਾਂ, ਦੂਸਰਾ ਇਹ ਸੀ ਜਿਹੜਾ ਗੁਜ਼ਰ ਗਿਆ।
ਉਹਨਾਂ ਦਾ ਕੀ ਨਾਮ ਹੈ? ਸਾਹਿਬ ਸਿੰਘ।
ਸਾ ਸਾਹਿਬ ਸਿੰਘ।
ਜੀ, ਠੀਕ ਹੈ ਸਰ, ਠੀਕ।
ਕੀ ਹੋਇਆ ਸੀ, ਕਿਵੇਂ ਲੜਾਈ ਹੋਈ ਉਰੇ ਤੁਹਾਡੇ ਘਰ?
ਬਸ ਜੀ, ਪੀ ਖਾ ਕੇ ਨਾ, ਪੀ ਕੇ ਕੀਤੀ ਹੈ ਮੁੰਡੇ ਨੇ ਲੜਾਈ।
ਅੱਛਾ ਜੀ।
ਮੈਂ ਗੁਰਦੁਆਰੇ ਗਈ ਸਾਂ।
ਠੀਕ ਹੈ ਜੀ।
ਗੁਰਦੁਆਰੇ ਮੈਨੂੰ ਆਂਦੀ ਆ ਵੀ ਡੈਡੀ ਆ ਬੈਠਾ ਹੈ।
ਠੀਕ ਹੈ।
ਮੈਂ ਜਲਦੀ ਜਲਦੀ ਮੱਥਾ ਟੇਕ ਕੇ ਤੇ ਮੈਂ ਵਾਪਸ ਮੁੜ ਆਈ ਹਾਂ।
ਹੂੰ।
ਮੁੜ ਕੇ ਮੈਂ ਆਖਿਆ ਇਹ ਇਹ ਕੋਈ ਨਾ ਕੋਈ ਬੁੱਢੇ ਨਾਲ ਚਾਂਸ ਕਰੂਗਾ ਜਿਹੜਾ ਬੈਠਾ ਹੈ।
ਠੀਕ ਹੈ। ਤੇ
ਮੈਂ ਫਟਾਫਟ ਉੱਥੋਂ ਆ ਕੇ ਲੈ ਕੇ ਆਪਣਾ ਫੁੱਲ ਵੀਲਰ ਆ ਕੇ ਆ ਕੇ ਇੱਥੇ ਉਤਰ ਗਈ ਹਾਂ।
ਹੂੰ।
ਠੀਕ
ਓਨੇ ਚਿਰ ਨੂੰ ਇਹ ਵੀ ਆ ਗਿਆ।
ਠੀਕ ਹੈ ਜੀ।
ਆ ਕੇ ਤੇ ਲੱਗ ਪਿਆ, ਗਾਲਾਂ ਕੱਢਣ ਲੱਗ ਪਿਆ। ਮੈਂ ਕਿਹਾ ਕੁਲਦੀਪ, ਗਾਲਾਂ ਨਾ ਕੱਢ, ਉਹ ਤੈਨੂੰ ਮਾੜੀ ਨਹੀਂ ਆਂਦਾ, ਚੰਗਾ ਨਹੀਂ ਆਂਦਾ, ਤੂੰ ਚੁੱਪ ਕਰਕੇ ਪਿਆ, ਤੂੰ ਕਿਉਂ ਬੁਲਾਉਣਾ ਉਹਨੂੰ?
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਆਂਦਾ ਮੈਂ ਤੇ ਇੱਦਾਂ ਹੀ ਬੋਲਾਂਗਾ।
ਤੇ ਮਾਤਾ ਜੀ, ਮਤਲਬ ਸਿਰ 'ਚ ਕੀ ਚੀਜ਼ ਇੱਟ ਮਾਰੀ ਆ ਸਿਰ 'ਚ, ਕਿੱਥੇ ਲੱਗੀ ਉਹਨਾਂ ਦੇ?
ਪਤਾ ਨਹੀਂ ਸਿਰ 'ਚ ਇੱਟ ਮਾਰੀ, ਮੈਨੂੰ ਨਹੀਂ ਪਤਾ।
ਠੀਕ ਹੈ।
ਮੈਨੂੰ ਮੇਰੇ ਪਿੱਛੇ ਇੱਟਾਂ ਲੈ ਕੇ ਭੱਜਾ ਏ ਮੁੰਡਾ।
ਠੀਕ ਹੈ ਜੀ। ਠੀਕ ਹੈ।
ਮੈਂ ਭੱਜ ਗਈ ਹਾਂ, ਕੁੜੀ ਲੁੱਕ ਗਈ ਉੱਧਰ।
ਜ- ਅਹ ਜਿਨ੍ਹਾਂ ਦੇ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਸੀ?
ਉਹ ਮੇਰਾ ਘਰ ਵਾਲਾ ਹੈ।
ਠੀਕ ਹੈ। ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਕੁਲਵੰਤ ਕੌਰ।
ਠੀਕ ਹੈ। ਕੰਮਕਾਰ ਕੀ ਕਰਦਾ ਤੁਹਾਡਾ ਮੁੰਡਾ?
ਕਰਮ ਕਰਮ ਆਇਓ ਦਿਹਾੜੀ ਟੱਪਾ ਹੀ ਕਰਦਾ।
ਅੱਛਾ, ਹੋਰ ਕੁਝ ਖਾਂਦਾ ਪੀਂਦਾ ਵੀ ਕਿ ਨਹੀਂ?
ਬਸ ਆਹ ਦਾਰੂ ਪੀਂਦਾ।
ਠੀਕ ਹੈ।
ਕਿਆ ਪਤਾ ਮੈਨੂੰ ਹੋਰ ਨਸ਼ਾ ਕੀ ਕਰਦਾ ਕੀ ਨਹੀਂ ਕਰਦਾ।
ਬਾਈ, ਕੀ ਨਾਮ ਆਪਣੇ?
ਬਾਪੂ ਜੀ।
ਮੇਰਾ ਨਾਮ ਰਾਜ ਸਿੰਘ ਹੈ।
ਰਾਜਾ, ਕੀ ਗੱਲ ਹੋਈ ਹੈ ਉਰੇ ਜੀ?
ਇਹ ਜੀ ਕਿਤੇ ਪੀਤੀ ਪੂਤੀ 'ਚ ਲੜ ਪਏ ਜੀ ਦੋਵੇਂ ਬਾਪ ਪੁੱਤ।
ਠੀਕ ਹੈ ਜੀ।
ਬੜਾ ਮੁੰਡਾ ਸੀ ਇਹਦਾ ਇਹ, ਇੱਕ ਛੋਟਾ ਹੈ।
ਠੀਕ ਹੂੰ
ਠੀਕ ਹੈ।
ਇਹਨੇ ਮਾਰੀ ਇੱਟ ਉੱਟ ਉਹਦੇ।
ਠੀਕ ਹੈ ਜੀ।
ਉਹਨੇ ਇਹਦੇ ਮਾਰੀ ਹੋਊਗੀ। ਅਸੀਂ ਤਾਂ ਹੁਣ ਬਾਹਰੋਂ ਆਇਆ ਨਾ, ਸਾਨੂੰ ਤਾਂ ਪਤਾ ਨਹੀਂ।
ਠੀਕ ਹੈ। ਤੁਹਾਡੀ ਕੀ ਰਿਸ਼ਤੇਦਾਰੀ?
ਮੇਰਾ ਭਾਈ ਲੱਗਦਾ ਜੀ ਬੜਾ, ਮੇਰੇ ਤੋਂ ਬੜਾ ਜੀ।
ਠੀਕ ਹੈ।
ਕੀ ਨਾਮ ਕੀ ਇਹਨਾਂ ਦਾ ਜੀ?
ਤੇ ਜੇ
ਇਹਨਾਂ ਸਾਹਿਬ ਸਿੰਘ ਹੈ ਜੀ।
ਠੀਕ ਹੈ।
ਅੱਛਾ ਜੀ।
ਤੇ ਜਿਹੜੇ ਮੁੰਡੇ ਨੇ ਮ- ਮਤਲਬ ਤੁਸੀਂ ਦੱਸਣ ਜਾ ਰਹੇ ਹੋ, ਪਿਓ ਪੁੱਤ ਦਾ ਨਾਮ ਕੀ ਹੈ ਜੀ?
ਉਹਦਾ ਕ- ਕੁਲਦੀਪ ਆ ਜੀ।
ਠੀਕ ਹੈ ਜੀ। ਮੁੰਡਾ ਕੀ ਕਰਦਾ ਉਹ?
ਦਿਹਾੜੀ ਦੱਪਾ ਹੀ ਕਰਦਾ, ਦੋਵੇਂ ਦਿਹਾੜੀ ਦੱਪਾ ਕਰਦੇ ਸੀ ਜੀ।
ਅੱਛਾ।
ਅੱਜ ਐਤਵਾਰ ਸੀ, ਇਹ ਫੈਕਟਰੀ 'ਚ ਲੱਗਿਆ ਹੋਇਆ ਜੀ, ਅੱਜ ਗਿਆ ਨਹੀਂ, ਛੁੱਟੀ ਸੀ ਤੇ ਲੜ ਪਏ ਬਸ।
ਅੱਛਾ।
ਆ ਜਾਓ।
ਕੀ ਹੋਇਆ ਅੱਜ ਪੇਸ਼ੈਂਟ ਆਏ ਨੇ, ਬਰੀਫ ਕਰੋਗੇ?
ਹਾਂਜੀ, ਦੋ ਪੇਸ਼ੈਂਟ ਆਏ ਸੀ ਦੁਲੱਦੀ ਤੋਂ। ਇੱਕ ਦੇ ਤਾਂ ਸੱਟਾਂ ਲੱਗੀਆਂ ਕਾਫੀ, ਮੂੰਹ 'ਤੇ ਵੀ ਲੱਗੀ ਆ ਸੱਟ ਜਿਵੇਂ, ਉਹਨੂੰ ਅਸੀਂ ਟ੍ਰੀਟਮੈਂਟ ਦੇ ਕੇ ਦਾਖਲ ਕਰ ਲਿਆ।
ਜੀ।
ਇੱਕ ਪੇਸ਼ੈਂਟ ਬਰੋਡ ਡੈਡ ਦੀ ਹਾਲਤ 'ਚ, ਉਹਨੂੰ ਅਸੀਂ ਮੋਰਚਰੀ ਸ਼ਿਫਟ ਕਰ
ਜੀ, ਜਿਹੜੇ ਪੇਸ਼ੈਂਟ ਦੂਜੇ ਨੇ, ਜਿਹੜੇ ਠੀਕ ਨੇ, ਉਹਨਾਂ ਦੇ ਕਿੰਨੀਆਂ ਕੁ ਸੱਟਾਂ ਹੈ?
ਸੱਟ ਮੂੰਹ 'ਤੇ ਹੈਗੀ, ਦੋ ਚਾਰ ਟਾਂਕੇ ਲੱਗੇ, ਤਿੰਨ ਟਾਂਕੇ ਲੱਗੇ ਨੇ ਉਹਨਾਂ ਦੇ।
ਇੱਕ ਦੀ ਡੈਥ ਹੋਈ ਹੈ।
ਹਾਂਜੀ।
ਜੀ, ਠੀਕ ਹੈ ਸਰ।
ਕਿਵੇਂ ਹੋਇਆ, ਕੌਣ ਸੀ ਬੰਦਾ ਤੇ ਕੀ ਫਰਦਰ ਕਾਰਵਾਈ ਕੀਤੀ ਹੈ?
ਇਹ ਸਾਨੂੰ ਇੰਟੀਮੇਸ਼ਨ ਮਿਲੀ ਹੈ ਜੀ ਦੁਲੱਦੀ ਪਿੰਡ ਤੋਂ ਵੀ ਬਾਪ ਪੁੱਤ ਦੀ ਲੜਾਈ ਹੋਈ ਹੈ ਔਰ ਸਾਹਿਬ ਸਿੰਘ ਨਾਂ ਦਾ ਬੰਦਾ ਸੀ, ਸੱਤਰ ਕੁ ਸਾਲ ਜਿਹਦੀ ਏਜ ਹੈ। ਉਹਦੀ ਆਪਦੇ ਬੇਟੇ ਨਾਲ ਕੁਲਦੀਪ ਸਿੰਘ ਨਾਲ ਕੋਈ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਇਆ। ਦੋਨੋਂ ਆਪਸ 'ਚ ਲੜੇ ਨੇ ਤੇ ਉਹਨੇ ਤੈਸ਼ 'ਚ ਆ ਕੇ ਕੁਲਦੀਪ ਸਿੰਘ ਨੇ ਇੱਟ ਦਾ ਵਾਰ ਜਿਹੜਾ ਹੈਗਾ ਆਪਦੇ ਪਿਓ ਦੇ ਸਿਰ 'ਤੇ ਕੀਤਾ, ਜਿਹਨਾਂ ਨਾਲ ਉਹਦੀ ਡੈਥ ਹੋ ਗਈ।
ਮੌਕੇ ਤੇ ਹੀ ਹੋ ਗਈ?
ਹਾਂਜੀ ਹਾਂਜੀ ਉਹਦੀ ਮੌਕੇ 'ਤੇ ਡੈਥ ਹੋ ਗਈ ਸੀ। ਉਹਦੀ ਡੈੱਡ ਬੋਡੀ ਨੂੰ ਇੱਥੇ ਹਸਪੀਟਲ ਵਾਰਸਾਂ ਵੱਲੋਂ ਦਾਖਲ ਕਰਾਇਆ ਗਿਆ। ਬਾਕੀ ਅਸੀਂ ਮੌਕਾ ਵਿਜ਼ਿਟ ਕੀਤਾ ਹੈ, ਪਰਿਵਾਰਕ ਮੈਂਬਰਾਂ ਦੇ ਬਿਆਨ ਲੈ ਕੇ ਫਰਦਰ ਅਗਲੀ ਕਾਰਵਾਈ ਕਰਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਵਾਂਗੇ।
ਮੁੰਡੇ ਦੇ ਵੀ
ਰੀਜ਼ਨ ਰੀਜ਼ਨ ਪਤਾ ਲੱਗਿਆ ਭਾਜੀ ਕੀ ਹੈ?
ਨਹੀਂ, ਰੀਜ਼ਨ ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਰਿਸ਼ਤੇਦਾਰਾਂ ਵੱਲੋਂ, ਪਰਿਵਾਰਕ ਮੈਂਬਰਾਂ ਵੱਲੋਂ ਕਿ ਆਪਸੀ ਕਿਸੇ ਗੱਲ ਨੂੰ ਲੈ ਕੇ, ਪਰਿਵਾਰਕ ਗੱਲ ਨੂੰ ਲੈ ਕੇ ਕੋਈ ਇਹਨਾਂ ਦਾ ਮਾਮੂਲੀ ਤਕਰਾਰ ਹੋਇਆ ਸੀਗਾ, ਜਿਹਤੋਂ ਬਾਅਦ ਤੈਸ਼ 'ਚ ਆ ਕੇ ਉਹਨੇ ਇਹ ਕਦਮ ਚੁੱਕਿਆ।
ਮੁੰਡੇ ਦੇ ਵੀ ਸੱਟਾਂ ਲੱਗੀਆਂ ਨੇ ਜਿਹਦੇ ਨਾਲ?
ਹਾਂਜੀ, ਜਿਹੜਾ ਦੋਸ਼ੀ ਹੈ, ਜਿਹਨੇ ਆਪਦਾ ਪਿਓ ਦਾ ਕਤਲ ਕੀਤਾ ਹੈ, ਉਹਦੇ ਵੀ ਸੱਟਾਂ ਲੱਗੀਆਂ ਨੇ ਹੱਥ ਪਾਈ ਦੇ ਵਿੱਚ।
ਤੇ ਮਾਰਿਆ ਕੀ ਆ ਉਹਦੇ, ਕੀ ਮਾਰਿਆ ਲੱਗਿਆ ਲੱਗਿਆ ਕੁਛ ਪਤਾ?
ਇਹ ਉਹਦੇ ਵੱਲੋਂ ਇੱਟ ਮਾਰਨੀ ਦੱਸੀ ਗਈ ਹੈ ਲੜਕੇ ਵੱਲੋਂ ਵੀ ਆਪਦੇ ਪਿਓ ਦੇ ਸਿਰ ਦੇ ਵਿੱਚ ਉਹਨੇ ਇੱਟ ਮਾਰ ਕੇ ਜਿਹੜਾ ਹੈਗਾ ਇਹ ਘਟਨਾ ਨੂੰ ਅੰਜਾਮ ਦਿੱਤਾ।
ਬੇਟੇ ਦਾ ਨਾਮ ਕੀ ਹੈ ਜੀ?
ਇਹਦਾ ਨਾਂ ਕੁਲਦੀਪ ਸਿੰਘ ਹੈ ਜੀ।
ਉਹ ਇਕੱਠੇ ਰਹਿੰਦੇ ਨੇ ਘਰ 'ਚ ਤੇ ਅਲੱਗ ਅਲੱਗ?
ਇਕੱਠੇ ਰਹਿੰਦੇ ਨੇ, ਇਕੱਠੇ ਰਹਿੰਦੇ ਨੇ, ਇੱਕੋ ਹੀ ਪਰਿਵਾਰ ਹੈ।
ਇੱਕੋ ਹੀ ਘਰ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਹੀ ਘਰ ਦੇ ਵਿੱਚ ਇਹਨਾਂ ਦੇ ਜਿਹੜਾ ਹੈਗਾ ਇਹ ਝਗੜਾ ਹੋਇਆ, ਲੜਾਈ ਹੋਈ।
ਘਟਨਾ ਨੂੰ
ਇਹ ਮੈਰਿਡ?
ਇਹ ਮੈਰਿਡ ਸੀਗਾ ਤੇ ਉਸ ਤੋਂ ਬਾਅਦ ਇਹਦੀ ਵਾਈਫ ਨਾਲ ਇਹਦਾ ਡਿਸਪਿਊਟ ਹੋ ਗਿਆ ਸੀਗਾ, ਉਹ ਅਲੱਗ-ਅਲੱਗ ਰਹਿੰਦੇ ਨੇ, ਵਾਈਫ ਨਾਲ ਨਹੀਂ ਰਹਿੰਦੀ।
ਘਟਨਾ ਨੂੰ ਅੰਜਾਮ ਕਿੱਥੇ ਦਿੱਤਾ ਗਿਆ?
ਤੇ ਪਿੰਡੇ ਦਿੱਤਾ ਇਹਨਾਂ ਦੇ ਦੁਲੱਦੀ ਪਿੰਡ ਦੇ ਵਿੱਚ ਹੈਗਾ, ਉੱਥੇ ਹੀ ਜਿਹੜਾ ਇੱਥੇ ਇਹਨਾਂ ਦਾ ਰਿਹਾਇਸ਼ੀ ਮਕਾਨ ਹੈ, ਉੱਥੇ ਹੀ ਘਟਨਾ ਨੂੰ ਅੰਜਾਮ ਦਿੱਤਾ।
ਫਰਦਰ ਹੁਣ ਫਿਰ ਕੀ ਕਾਰਵਾਈ ਕਰ ਰਹੇ ਹੋ?
ਫਰਦਰ ਇਹਨਾਂ ਦੇ ਪ- ਪਰਿਵਾਰਕ ਮੈਂਬਰਾਂ ਦੇ ਅਸੀਂ ਬਿਆਨ ਲੈਂਦੇ ਹਾਂ ਜੀ। ਬਿਆਨ ਲੈਣ ਤੋਂ ਬਾਅਦ ਜੋ ਬਿਆਨ ਚ ਲਿਖਾਉਣਗੇ, ਉਹਦੇ ਅਕੋਰਡਿੰਗ ਅਸੀਂ ਕਾਰਵਾਈ ਜਿਹੜੀ ਹੈਗੀ ਅਗਲੀ ਅਮਲ ਚ ਲਿਆਵਾਂਗੇ।